ਸਾਉਣ ਮਹੀਨੇ ਲਾਈਆਂ ਤੀਆਂ ਤੀਜ ਦੀਆਂ। ਸਾਉਣ ਦਾ ਮਹੀਨਾ ਤੇ ਤੀਆਂ ਦਾ ਤਿਉਹਾਰ ਔਰਤਾਂ ਦੇ ਲਈ ਬਹੁਤ ਹੀ ਮਹੱਤਵਪੂਰਨ ਰੱਖਦਾ ਹੈ। ਔਰਤਾਂ ਲਈ ਹੀ ਨਹੀਂ, ਸਗੋਂ ਸਾਰਿਆਂ ਦੇ ਲਈ ਹੀ ਇਹ ਤਿਉਹਾਰ ਬਹੁਤ ਮਹੱਤਵਪੂਰਨ ਹੈ। ਇਸ ਤਿਉਹਾਰ ਦੇ ਮੌਕੇ 'ਤੇ ਕੁੜੀਆਂ ਬੁੜੀਆਂ ਨੱਚ ਟੱਪ ਕੇ ਇਸ ਤਿਉਹਾਰ ਨੂੰ ਮਨਾਉਂਦੀਆਂ ਨੇ, ਮਹਿੰਦੀ ਲਗਾਉਂਦੀਆਂ ਨੇ, ਨਵੇਂ ਨਵੇਂ ਸੂਟ ਸਵਾਉਂਦੀਆਂ ਨੇ ਅਤੇ ਆਪਣੇ ਆਪਣੇ ਗਰੁੱਪ ਬਣਾ ਕੇ ਨੱਚਦੀਆਂ ਟੱਪਦੀਆਂ ਨੇ। ਪਹਿਲਾਂ ਤਾਂ ਇਹ ਤਿਉਹਾਰ ਸਿਰਫ ਪਿੰਡਾਂ ਦੇ ਵਿੱਚ ਮਨਾਇਆ ਜਾਂਦਾ ਸੀ, ਲੇਕਿਨ ਹੁਣ ਇਹ ਤਿਉਹਾਰ ਸ਼ਹਿਰਾਂ ਦੇ ਵਿੱਚ ਵੀ ਮਨਾਇਆ ਜਾਣ ਲੱਗ ਪਿਆ ਅਤੇ ਸ਼ਹਿਰਾਂ ਦੇ ਵਿੱਚ ਵੀ ਬੜੀ ਹੀ ਧੂਮ-ਧਾਮ ਦੇ ਨਾਲ ਧਮਾਲਾਂ ਪਾ ਕੇ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਭਰਾਵਾਂ ਦੇ ਲਈ ਵੀ ਇਹ ਤਿਉਹਾਰ ਬਹੁਤ ਵਧੀਆ ਅਤੇ ਉਹਨਾਂ ਦੇ ਲਈ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਰੱਖਦਾ, ਕਿਉਂਕਿ ਭਰਾ ਆਪਣੀਆਂ ਭੈਣਾਂ ਦੇ ਘਰ ਜਾਂਦੇ ਨੇ ਸੰਧਾਰਾ ਲੈ ਕੇ ਅਤੇ ਪੇਕੇ ਘਰ ਨੂੰ ਵੀ ਭੈਣਾਂ ਦੀ ਉਡੀਕ ਰਹਿੰਦੀ ਹੈ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਮੋਗਾ ਦੇ ਸਨੀ ਟਾਵਰ ਦੇ ਵਿੱਚ, ਜਿੱਥੇ ਔਰਤਾਂ ਵੱਲੋਂ ਤੀਆਂ ਲਗਾਈਆਂ ਗਈਆਂ ਹਨ। ਜਿਹੜਾ ਸਾਡਾ ਇਹ ਤੀਆਂ ਦਾ ਤਿਉਹਾਰ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਹੈ। ਆਓ ਔਰਤਾਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਕਿ ਤੀਆਂ ਦਾ ਤਿਉਹਾਰ ਉਹਨਾਂ ਦੇ ਲਈ ਕਿੰਨਾ ਜ਼ਰੂਰੀ ਹੈ ਤੇ।
ਮੇਰੇ ਅੱਖਾਂ 'ਚ ਬਰੂਦ, ਮੇਰੇ ਅੱਖਾਂ 'ਚ ਬਰੂਦ, ਐਵੇਂ ਪਾਈਏ ਨਾ ਖਰੂਦ, ਐਵੇਂ ਪਾਈਏ ਨਾ ਖਰੂਦ, ਉਂਝ ਵੇਖਣੇ ਨੂੰ ਲੱਗਦੀ ਨਰਮ ਬੜੀ, ਵੇ ਮੇਰੇ ਜੀ ਦੇ ਰੌਂਦ ਵਾਂਗੂ
ਨੀ ਤੂੰ ਲਓ ਜੀ, ਹੁਣ ਤੁਸੀਂ ਗਿੱਧਾ ਪੈਂਦਾ ਦੇਖ ਲਿਆ, ਨੱਚਦੇ ਟੱਪਦੇ ਦੇਖ ਲਏ। ਹੁਣ ਆਪਾਂ ਕਰਦੇ ਹਾਂ ਔਰਤਾਂ ਦੇ ਨਾਲ ਗੱਲਾਂ ਬਾਤਾਂ ਕਿ ਉਹਨਾਂ ਨੂੰ ਕਿੰਨਾ ਚਾਅ ਹੈ ਤੀਆਂ ਦਾ ਤੇ ਉਹ ਕਿਵੇਂ ਮਨਾਉਂਦੇ ਨੇ। ਆਜੋ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸੁਮਨਪ੍ਰੀਤ।
ਤੇ ਤੀਆਂ ਦਾ ਤਿਉਹਾਰ ਅੱਜ ਬੜੀ ਧੂਮਧਾਮ ਦੇ ਨਾਲ ਇੱਥੇ ਮਨਾਇਆ ਗਿਆ ਹੈ, ਤੇ ਤੁਹਾਨੂੰ ਕਿਵੇਂ ਲੱਗ ਰਿਹਾ?
ਜੀ। ਬਹੁਤ ਚੰਗਾ ਲੱਗ ਰਿਹਾ ਜੀ। ਦੇਖੋ, ਤੁਸੀਂ ਖੁਦ ਦੇਖ ਸਕਦੇ ਹੋ ਜਿੱਦਾਂ ਕਿ ਪੰਜਾਬੀ ਕਲਚਰ ਨੂੰ, ਬਹੁਤ ਸਾਰੀਆਂ ਚੀਜ਼ਾਂ ਨੂੰ ਬਹੁਤ ਬਰੀਕੀ ਦੇ ਨਾਲ ਇਹਨਾਂ ਨੇ ਦਿਖਾਇਆ ਹੈਗਾ।
ਇਹ ਸਾਡਾ ਜਿਹੜਾ ਤਿਉਹਾਰ ਹੈ ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਹੈ, ਬਹੁਤ ਹੀ ਪਿਆਰਾ ਤਿਉਹਾਰ ਹੈ ਜਿਹੜਾ ਹਰ ਸਾਲ ਆਉਂਦਾ।
ਬਿਲਕੁਲ ਦਰਸਾਉਂਦਾ ਹੈ ਜੀ ਉਹ
ਤੁਹਾਨੂੰ ਕਿਵੇਂ ਲੱਗਦਾ?
ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਜੀ। ਤੁਸੀਂ ਦੇਖੋ, ਬੜੇ ਕਲੋਜ਼ ਇਹ ਚੀਜ਼ਾਂ, ਲੋਕ ਗੀਤ, ਇਹ ਤੀਆਂ, ਇਹ ਸਭ ਕੁਛ ਅਲੋਪ ਹੋਈ ਜਾ ਰਿਹਾ ਹੈਗਾ। ਆਉਣ ਵਾਲੇ ਟਾਈਮਾਂ 'ਚ ਅਸੀਂ ਤੀਆਂ ਨੂੰ ਕੀ ਕਹਿੰਦੇ ਹਾਂ? ਤੀਆਂ 'ਤੇ ਜਾਂਦੇ ਹਾਂ ਜੀ, ਤੰਬੋਲਾ ਖੇਡਦੇ ਹਾਂ, ਨੱਚ ਲਏ, ਡੀਜੇ ਲੱਗ ਗਿਆ ਜੀ, ਨੱਚ ਲਏ ਤੇ ਆ ਗਏ, ਤੀਆਂ ਹੋ ਗਈਆਂ ਜੀ। ਤੀਆਂ ਦਾ ਇਹ ਮਤਲਬ ਨਹੀਂ ਆ, ਇਹ ਮਾਡਰਨ ਹੋ ਚੁੱਕਿਆ।
ਇਹ ਤਾਂ ਹੁਣ ਮਾਡਰਨ ਜ਼ਮਾਨਾ ਹੋ ਗਿਆ ਨਾ,
ਜਿਹੜੀ ਸਹੀ ਤੀਆਂ ਸੀ ਉਹ ਇਹ ਨੇ। ਅਸੀਂ ਪੰਜਾਬੀ ਸੱਭਿਆਚਾਰ ਦੇ ਚਾਰ ਕੁਐਸਚਨ ਪੁੱਛ ਰਹੇ ਹਾਂ, ਕਿਸੇ ਨੂੰ ਕੋਈ ਚਾਰ ਚੀਜ਼ਾਂ ਨਵੀਆਂ ਪਤਾ ਲੱਗ ਰਹੀਆਂ ਨੇ। ਸਹੀ ਇਹ ਚੀਜ਼ਾਂ ਨੇ ਜੀ।
ਪਰ ਹੁਣ ਮਾਡਰਨ ਜ਼ਮਾਨੇ ਦੇ ਹਿਸਾਬ ਨਾਲ ਚੱਲੀਏ ਤਾਂ ਹੁਣ ਡੀਜੇ ਲੱਗਦੇ ਆ, ਲੋਕੀ ਡੀਜਿਆਂ ਤੇ ਨੱਚ ਟੱਪ ਕੇ ਆ ਜਾਂਦੇ, ਬੋਲੀਆਂ ਤਾਂ ਕੋਈ ਪਾਉਂਦਾ ਹੀ ਨਹੀਂ।
ਜੀ। ਬੋਲੀਆਂ ਤਾਂ ਅੱਜ ਕੱਲ੍ਹ ਖਤਮ ਹੀ ਹੋ ਗਿਆ ਜੀ। ਜਿਹੜਾ ਸਹੀ ਆਪਣਾ ਕਲਚਰ ਸੀਗਾ, ਤੀਆਂ ਕਿਉਂ ਮਨਾਈਆਂ ਜਾਂਦੀਆਂ ਸੀ? ਧੀਆਂ ਭੈਣਾਂ ਆਪਦੇ ਪੇਕੇ ਜਾ ਕੇ ਆਪਦਾ ਗੁੱਪ ਗੁਬਾਰ ਸਹੁਰਿਆਂ ਦਾ ਕੱਢਦੀਆਂ ਸੀ, ਬੋਲੀਆਂ ਦੇ ਰਾਹੀਂ ਕੱਢਦੀਆਂ ਸੀਗੀਆਂ। ਉਹ ਤਾਂ ਖਤਮ ਹੀ ਕਰਤਾ। ਡੀਜੇ ਤੇ ਤੁਸੀਂ ਗਾਣੇ ਲਾ ਕੇ ਨੱਚ ਰਹੇ ਹੋ, ਉਹਦਾ ਕੀ ਤੁੱਕ ਹੋਇਆ ਜਦੋਂ ਤੁਸੀਂ ਤੁਹਾਡੇ ਦਿਲ ਦਾ ਗੁਬਾਰ ਤਾਂ ਨਿਕਲਿਆ ਹੀ ਨਹੀਂ ਜੀ।
ਹੁਣ ਅੱਗੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੈਂ ਜੀ ਜਗਵੀਰਨ ਕੌਰ, ਲੈਕਚਰਰ ਅੰਗਰੇਜ਼ੀ, ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੁੱਟਰ ਵਿੱਚ ਹਾਂ ਤੇ ਮੇਰਾ ਨਾਮ ਜਗਵੀਰਨ ਕੌਰ ਹੈ ਜੀ। ਮੈਂ ਲੈਕਚਰਰ ਅੰਗਰੇਜ਼ੀ ਹਾਂ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਾਉਂਦੀ ਹਾਂ। ਮੈਂ ਅੱਜ ਮੇਰੀ ਭਾਬੀ ਨੇ ਇੱਥੇ ਤੀਆਂ ਦਾ ਤਿਉਹਾਰ ਮਨਾਇਆ, ਜਿਹੜਾ ਧੀਆਂ ਵਾਸਤੇ ਹੁੰਦਾ।
ਮੈਮ, ਜਿਹੜਾ ਸੰਧਾਰੇ ਦੀ ਪ੍ਰਥਾ ਇੱਕ, ਉਹਦਾ ਮਤਲਬ ਕੀ ਆ?
ਤੇ
ਸੰਧਾਰਾ ਕਿਉਂ ਦਿੱਤਾ ਜਾਂਦਾ?
ਅਸਲ ਦੇ ਵਿੱਚ ਜਿਹੜਾ ਸੰਧਾਰਾ ਦਿੱਤਾ ਜਾਂਦਾ ਸੀ, ਉਹ ਪਹਿਲੇ ਜ਼ਮਾਨੇ ਦੇ ਵਿੱਚ ਸਹੁਰੇ ਦਿੰਦੇ ਸੀ ਕੁੜੀ ਨੂੰ, ਕਿਉਂਕਿ ਉਹਦੇ ਵਿਆਹੁਣ ਦੇ ਵਿੱਚ ਤੇ ਮੰਗਣ ਦੇ ਵਿੱਚ ਸਮਾਂ ਕਾਫੀ ਜ਼ਿਆਦਾ ਹੁੰਦਾ ਸੀ। ਤੇ ਜਦੋਂ ਪਹਿਲਾਂ ਸਾਉਣ ਆਉਂਦਾ ਸੀ, ਪਹਿਲਾਂ ਉਹ ਫਿਰ ਸਹੁਰੇ ਦੇ ਕੇ ਜਾਂਦੇ ਸੀ।
ਕੁੜੀਆਂ ਵੀ ਪੇਕੇ ਘਰ ਜਾਂਦੀਆਂ ਸੀ
ਉਸ ਤੋਂ ਬਾਅਦ ਵਿਆਹ ਤੋਂ ਬਾਅਦ ਜਦੋਂ ਕੁੜੀ ਆਪਦੇ ਸਹੁਰੇ ਚਲੀ ਜਾਂਦੀ ਸੀ, ਫਿਰ ਉਹਨੂੰ ਪਹਿਲੇ ਸਾਉਣ ਦੇ ਵਿੱਚ ਇਹ ਪ੍ਰਥਾ ਸੀ, ਉਹ ਪੇਕੇ ਘਰ ਆਪਦੇ ਜਿਹੜੇ ਮਨ ਦੇ ਵਲਵਲੇ ਉਹ ਕੱਢਣ ਵਾਸਤੇ ਆਉਂਦੀ ਸੀ ਤੇ ਉਹਨੂੰ ਜੋ ਵੀ ਗਿਲੇ ਸ਼ਿਕਵੇ ਹੁੰਦੇ ਸੀ ਆਪਦੇ ਉੱਥੇ ਪਰਿਵਾਰ ਦੇ ਨਾਲ, ਉਹ ਉੱਥੇ ਇੱਕ ਬੋਲੀਆਂ ਦੇ ਵਿੱਚ ਗੀਤਾਂ ਦੇ ਰੂਪ ਦੇ ਰਾਹੀਂ ਕੱਢਦੇ ਸੀ।
ਤੇ ਕੁੜੀਆਂ ਵੀ ਜਿਹੜੀਆਂ ਪੇਕੇ ਘਰ ਜਾਂਦੀਆਂ ਸੀ ਹਰ ਸਾਲ, ਹਰ ਮਹੀਨੇ ਕਈ ਜਿਹੜੀਆਂ ਕਹਿੰਦੇ ਨੇ ਕਿ ਨਵ ਵਿਆਹੀਆਂ ਕੁੜੀਆਂ ਉਹ ਤਾਂ ਮਹੀਨਾ ਮਹੀਨਾ ਰਹਿ ਕੇ ਆਉਂਦੀਆਂ ਸੀ, ਕੀ ਇਹਦਾ ਕੀ ਮਤਲਬ ਆ?
ਉਹ ਤਾਂ ਹੀ ਰਹਿੰਦੀਆਂ ਸੀ ਕਿਉਂਕਿ ਲੰਬੇ ਪੈਂਡੇ ਦੂਰ ਤੈਅ ਕਰਨੇ ਹੁੰਦੇ ਸੀ, ਆਵਾਜਾਈ ਦੇ ਸਾਧਨ ਇੰਨੇ ਹੁੰਦੇ ਨਹੀਂ ਸੀ, ਕੰਮਕਾਰ ਉੱਦਾਂ ਦੇ ਹੁੰਦੇ ਸੀ। ਹਾੜੀ ਤੇ ਸੌਣੀ ਨਾਲ ਇਹਦਾ ਜੁੜਿਆ ਹੋਇਆ ਸੀ ਕਿਉਂਕਿ ਹਾੜੀ ਦੀ ਫਸਲ ਉਦੋਂ ਸੰਭਾਲੀ ਜਾਂਦੀ ਹੁੰਦੀ ਸੀ ਤੇ ਸੌਣੀ ਦੇ ਵਾਸਤੇ ਇਸ ਸਮੇਂ ਦੇ ਵਿੱਚ ਕੋਈ ਕੰਮਕਾਰ ਨਹੀਂ ਹੁੰਦਾ ਸੀ ਤੇ ਮੌਸਮ ਵੀ।
ਹਾਂ, ਕਹਿੰਦੇ ਨੇ ਕਿ ਜੇ ਭਰਾ ਨਹੀਂ ਲੈਣ ਆਉਂਦੇ ਸੀ ਭੈਣਾਂ ਨੂੰ ਜਾਂ ਫਿਰ ਕੁੜੀਆਂ ਨਹੀਂ ਜਾਂਦੀਆਂ ਸੀ, ਉਹਨਾਂ ਦੇ ਉੱਪਰ ਕੁੜੀਆਂ ਵੱਲੋਂ ਇੱਕ ਮਿਹਣਾ ਮਾਰਿਆ ਜਾਂਦਾ ਸੀ ਵੀ ਤੀਆਂ ਤੇ ਤੈਨੂੰ ਕੋਈ ਲੈਣ ਨਾ ਆਇਆ, ਬਹੁਤੀ ਇਹ ਭਰਾਵਾਂ ਵਾਲੀਏ। ਕੀ
ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਕੋਠੇ ਕੋਠੇ ਆਜੀ ਵੀਰ ਨਾ ਸੱਸ ਚੰਦਰੀ ਦੇ ਰੁਦਨ ਸੁਣਾਵਾਂ, ਕੋਠੇ ਕੋਠੇ ਆਜੀ ਵੀਰ ਨਾ ਸੱਸੇ ਤੇਰੀ ਮੈਂ ਮਰ ਜੇ ਮੇਰੇ ਵੀਰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਮਤਲਬ ਉਹ ਭੈਣਾਂ ਦਾ ਹੀ ਪਿਆਰ ਹੁੰਦਾ ਸੀ ਆਪਦੇ ਭਰਾਵਾਂ ਦੇ ਲਈ। ਫਿਰ ਉਹ ਆਪਦੇ ਭਰਾ ਦਾ ਮਾਣ ਕਰਦੀ ਆ, ਉਹ ਕਹਿੰਦੀ ਆ, ਥਾਣੇਦਾਰ ਦੇ ਬਰੋਬਰ ਡਹਿੰਦੀ ਕੁਰਸੀ ਮੇਰੇ ਵੀਰ ਦੀ, ਥਾਣੇਦਾਰ ਦੇ ਬਰੋਬਰ ਡਹਿੰਦੀ ਕੁਰਸੀ ਮੇਰੇ ਵੀਰ ਦੀ।
ਚਲੋ ਜੀ, ਅੱਗੇ ਚੱਲਦੇ ਹਾਂ, ਅੱਗੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸ ਢਿੱਲੋਂ ਹੈ
ਤੇ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਸਨੀ ਟਾਵਰ ਦੇ ਵਿੱਚ, ਕਿੰਨੀ ਖੁਸ਼ੀ ਹੁੰਦੀ ਆ ਵੀ ਆਪਣੇ ਜਿਹੜਾ ਸੱਭਿਆਚਾਰ ਨੂੰ ਪ੍ਰਮੋਟ ਕਰਨ ਦਾ ਤਿਉਹਾਰ ਬਾਰ-ਬਾਰ ਮਨਾਏ ਜਾਂਦੇ ਆ, ਕਿੰਨੀ ਕੁ ਖੁਸ਼ੀ ਹੁੰਦੀ ਆ?
ਜੀ। ਨਹੀਂ, ਸਾਡੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਪੰਜਾਬ ਦੇ ਹਿੱਸੇ ਇਹ ਆਇਆ ਕਿ ਪੂਰੇ ਭਾਰਤ ਦੇ ਵਿੱਚ ਜੇ ਕਿਸੇ ਨੇ ਆਪਣਾ ਸੱਭਿਆਚਾਰ ਸਾਂਭਿਆ ਹੋਇਆ ਤਾਂ ਪੰਜਾਬ ਉਹਦੇ ਵਿੱਚ ਇੱਕ ਮੋਹਰੀ ਸੂਬਾ ਆ। ਪੰਜਾਬ ਦੇ ਇੰਨਾ ਅਮੀਰ ਵਿਰਸਾ ਸਾਡੇ ਕੋਲੇ, ਸੋ ਉਸ ਨੂੰ ਸਾਂਭਣਾ ਸਾਡੀ ਜ਼ਿੰਮੇਵਾਰੀ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਇੱਕ ਦਰੁਸਤ ਸੱਭਿਆਚਾਰ ਦਈਏ। ਸੱਭਿਆਚਾਰ ਦੇ ਮਾਇਨੇ ਵੀ ਸਿਰਫ ਇੱਥੋਂ ਤੱਕ ਹੀ ਸੀਮਿਤ ਨਹੀਂ ਆ ਕਿ ਚਲੋ ਰਲ ਕੇ ਗਿੱਧਾ ਪਾ ਲਿਆ, ਬੋਲੀਆਂ ਪਾ ਲਈਆਂ, ਡਾਂਸ ਕਰ ਲਿਆ। ਸੱਭਿਆਚਾਰ ਦੇ ਬਹੁਤ ਸਾਰੇ ਮਾਇਨੇ ਨੇ, ਸੱਭਿਅਕ ਪਲੱਸ ਆਚਰਣ, ਹੈ ਨਾ, ਵੀ ਸਾਡਾ ਆਚਰਣ, ਸਾਡਾ ਸੁਭਾਅ ਪੰਜਾਬੀਆਂ ਦਾ, ਅਸੀਂ ਕਿਸ ਤਰ੍ਹਾਂ ਦੇ ਆ ਐਕਚੁਅਲ ਦੇ ਵਿੱਚ, ਉਹ ਸਾਰਾ ਕੁਛ ਇਹਦੇ ਵਿੱਚ ਸਮਾਇਆ ਹੋਇਆ। ਸਾਡੇ ਲੋਕ ਗੀਤ, ਸਾਡਾ ਗਿੱਧਾ, ਭੰਗੜਾ, ਲੋਕ ਨਾਚ, ਬਹੁਤ ਅਮੀਰ ਵਿਰਸਾ ਸਾਡੇ ਕੋਲ।
ਤੁਸੀਂ ਬਹੁਤ ਵਧੀਆ ਸਾਨੂੰ ਦੱਸਿਆ ਵੀ ਸਾਡੇ ਪੰਜਾਬੀ ਸੱਭਿਆਚਾਰ ਦੀ ਕੀ ਮਹੱਤਤਾ ਏ, ਜਮਾਂ ਜਿਵੇਂ ਪੰਜਾਬੀ ਦੇ ਟੀਚਰ ਨਹੀਂ ਦੱਸਦੇ ਹੁੰਦੇ ਉੱਦਾਂ ਦੱਸਿਆ ਤੁਸੀਂ ਸਾਨੂੰ। ਤੇ ਜਿਹੜਾ ਵੀ ਆਪਾਂ ਸੰਧਾਰਾ ਦੇਣ ਜਾਂਦੇ ਆ ਭਰਾ ਭੈਣਾਂ ਨੂੰ, ਇਹਦਾ ਕੀ ਮਹੱਤਵ ਆ?
ਦੇਖੋ, ਇਹ ਸੰਧਾਰੇ ਦੇ ਪਿੱਛੇ ਨਾ ਕਈ ਸਾਰੀਆਂ, ਮੈਂ ਕਹਿੰਦੀ ਹਾਂ ਹਾਲੇ ਕਾਲਪਨਿਕ ਹੀ ਕਹਿ ਸਕਦੀ ਹਾਂ, ਮੈਨੂੰ ਇਹਦੇ ਬਾਰੇ ਸਫੀਸ਼ੀਐਂਟ ਆਨਸਰ ਨਹੀਂ ਪਤਾ, ਪਰ ਜਿੰਨੀ ਮੈਨੂੰ ਜਾਣਕਾਰੀ ਮਿਲੀ ਹੈ ਬਜ਼ੁਰਗਾਂ ਤੋਂ, ਉਹ ਇਹੀ ਹੈ ਕਿ ਪਹਿਲੇ ਸਮਿਆਂ ਦੇ ਵਿੱਚ ਕੀ ਹੁੰਦਾ ਸੀਗਾ ਨਾ ਕਿ ਵਿਆਹ ਹੋ ਜਾਂਦਾ ਸੀ ਪਰ ਮੁਕਲਾਵਾ ਨਹੀਂ ਸੀ ਲਿਆ ਜਾਂਦਾ, ਹੈ ਨਾ? ਸੋ ਛੋਟੀ ਉਮਰੇ ਵਿਆਹ ਹੋ ਜਾਂਦੇ ਸੀਗੇ ਤੇ ਉਹ ਸਹੁਰੇ ਆਉਂਦੇ ਸੀ ਐਕਚੁਅਲ ਦੇ ਵਿੱਚ। ਆਪਣੀ ਜਿਹੜੀ ਵਿਆਹੀ ਹੋਈ ਉਹਨਾਂ ਦੀ ਹੁੰਦੀ ਸੀਗੀ ਨੂੰਹ ਰਾਣੀ, ਉਹ ਆਪਦੇ ਪੇਕੇ ਪਰਿਵਾਰ ਹੀ ਰਹਿ ਰਹੀ ਹੁੰਦੀ ਸੀ ਕਿਉਂਕਿ ਮੁਕਲਾਵਾ ਨਹੀਂ ਹੋਇਆ ਹੁੰਦਾ ਸੀ। ਸੋ ਉਹ ਮਿੱਠੇ ਦੇ ਰੂਪ ਵਿੱਚ ਮਿਠਾਈ, ਵੰਗਾਂ, ਗਹਿਣਿਆਂ ਦੇ ਰੂਪ ਦੇ ਵਿੱਚ, ਸੰਧਾਰੇ ਵਿੱਚ ਬਿਸਕਿਟ ਖਾਸ ਕਰਕੇ ਉਹ ਲੈ ਕੇ ਆਉਂਦੇ ਹੁੰਦੇ ਸੀ। ਉਸ ਤੋਂ ਇਹ ਰਿਵਾਜ ਬਣਿਆ ਸੀ ਸੰਧਾਰੇ ਦਾ। ਫਿਰ ਹੋਇਆ ਕਿ ਹੌਲੀ ਹੌਲੀ ਵਿਆਹ ਜਿਹੜੇ ਲੇਟ ਉਮਰੇ ਹੋਣ ਲੱਗ ਗਏ, ਨਾਲ ਦੀ ਨਾਲ ਹੀ ਮੁਕਲਾਵਾ ਹੋ ਜਾਂਦਾ ਸੀ। ਫਿਰ ਉਹ ਤੋਂ ਬਾਅਦ ਪੇਕੇ ਸੰਧਾਰਾ ਜਿਹੜਾ ਸਹੁਰੀ ਜਾ ਕੇ ਆਪਣੀ ਕੁੜੀ ਨੂੰ ਦੇਣ ਲੱਗ ਗਏ ਸੀ।